ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਪੰਜਾਬੀ ਸਾਹਿਤ ਦੇ ਵਿੱਚ ਉਹ ਕਵਿੱਤਰੀ ਜਿਸ ਨੂੰ ਕਿ ਛੋਟੀਆਂ ਕਵਿਤਾਵਾਂ ਦੀ ਵੱਡੀ ਕਵਿੱਤਰੀ ਹੋਣ ਦਾ ਮਾਣ ਹਾਸਲ ਹੈ, ਮੇਰੀ ਮੁਰਾਦ ਏ ਦਵੀ ਸਿੱਧੂ ਤੋਂ। ਤੇ ਦੋਸਤੋ, ਅੱਜ ਆਪਾਂ ਉਹਨਾਂ ਦੀਆਂ ਕੁਝ ਕੁ ਛੋਟੀਆਂ ਕਵਿਤਾਵਾਂ ਤੁਹਾਡੇ ਰੂਬਰੂ ਕਰਨ ਦਾ ਮਾਣ ਹਾਸਲ ਕਰ ਰਹੇ ਹਾਂ। ਤੇ ਲਓ ਜੀ, ਫਿਰ ਉਹਨਾਂ ਦੀਆਂ ਛੋਟੀਆਂ ਕਵਿਤਾਵਾਂ ਦੇ ਵੱਡੇ ਅਰਥ ਤੁਸੀਂ ਆਪ ਹੀ ਸਮਝ ਲੈਣੇ। ਤੇ ਦਵੀ ਸਿੱਧੂ ਦੀ ਸਭ ਤੋਂ ਪਹਿਲੀ ਜੀ ਕਵਿਤਾ ਹੈ, ਉਹ ਹੈ ਦਾਅਵਾ। ਉਹ ਕਰਦਾ ਹੈ ਦਾਅਵਾ ਕਿ ਦੁਨੀਆ ਦੀ ਹਰ ਖੂਬਸੂਰਤ ਔਰਤ ਬੇਵਫਾ ਹੈ। ਮੈਂ ਕਹਿੰਦੀ ਹਾਂ, ਕਾਇਮ ਰਹੀਂ ਆਪਣੇ ਇਸ ਦਾਅਵੇ ਤੇ, ਮੈਂ ਭੱਜਣ ਨਹੀਂ ਦੇਣਾ। ਜਾਂ ਤਾਂ ਕਹਿ ਦੇ ਤੇਰੀ ਮਾਂ ਸੋਹਣੀ ਨਹੀਂ, ਜਾਂ ਕਹਿ ਦੇ ਉਹ ਬੇਵਫਾ ਹੈ। ਕਿਹੜੀ ਉਂਗਲ? ਬਾਪੂ ਦੀ ਉਂਗਲ ਤੇ ਵੱਜੀ ਦਾਤਰੀ, ਫੋਨ ਕਰ ਪਤਾ ਲੈਨੀ ਆਂ। ਕਿਹੜੀ ਉਂਗਲ ਤੇ ਸੱਟ ਵੱਜੀ ਬਾਪੂ? ਅੱਗੋਂ ਸਹਿਜ ਮਤੇ ਪਤਾ ਕੀ ਕਹਿੰਦਾ? ਜਿਹੜੀ ਉਂਗਲ ਨੂੰ ਫੜ ਕੇ ਤੂੰ ਤੁਰਨਾ ਸਿੱਖਿਆ ਸੀ ਪੁੱਤ। ਤੇ ਅੱਗੋਂ ਮੈਨੂੰ ਕੋਈ ਗੱਲ ਨਾ ਆਈ। ਘੁੰਡ। ਜੇ ਤੂੰ ਜੋਗੀ ਬਣ ਸਕਦਾ ਮੇਰੇ ਲਈ, ਜੇ ਤੂੰ ਜੋਗੀ ਬਣ ਸਕਦਾ ਮੇਰੇ ਲਈ, ਤਾਂ ਵਾਅਦਾ ਰਿਹਾ ਮੇਰਾ ਵੀ ਕਿ ਮੈਂ ਵੀ ਤੈਨੂੰ ਖੈਰ ਘੁੰਡ ਕੱਢ ਕੇ ਨਹੀਂ ਪਾਵਾਂਗੀ। ਮਸ਼ਾਲ। ਤੇਰੇ ਹੱਥ 'ਚ ਫੜੀ ਹੋਈ ਮਸ਼ਾਲ ਦਾ ਕੋਈ ਡਰ ਨਹੀਂ ਰਿਹਾ ਹੁਣ। ਤੇਰੇ ਹੱਥ 'ਚ ਫੜੀ ਹੋਈ ਮਸ਼ਾਲ ਦਾ ਕੋਈ ਡਰ ਨਹੀਂ ਰਿਹਾ ਹੁਣ। ਇੱਕ ਵਾਰ ਸੜ ਕੇ ਸੁਆਹ ਹੋ ਚੁੱਕੀ ਲੱਕੜ ਕਦੇ ਦੁਬਾਰਾ ਨਹੀਂ ਬਲਦੀ। ਲੋਕ ਗੀਤ ਵਰਗਾ। ਮੈਂ ਕਿਸੇ ਇੱਕ ਦਾ ਨਿੱਜੀ ਗੀਤ ਤੇ ਤੂੰ ਲੋਕ ਗੀਤ ਸਭ ਦਾ ਸਾਂਝਾ। ਵਾਹ ਸਦਕੇ ਵੇ ਮਾਂ ਦਿਆ ਸੁਰਜਣਾ। ਤਮਾਸ਼ਾ। ਕੀ ਲੋੜ ਪਈ ਸੀ ਐਡਾ ਤਮਾਸ਼ਾ ਕਰਨ ਦੀ? ਤੁਹਾਨੂੰ ਸ਼ੌਕ ਜੋ ਹੈ ਤਮਾਸ਼ਾ ਦੇਖਣ ਦਾ, ਤੇ ਤੁਸੀਂ ਜਾਣਦੇ ਹੋ ਕਿ ਮੈਨੂੰ ਬਹੁਤ ਚੰਗਾ ਲੱਗਦਾ ਹੈ ਤੁਹਾਡੇ ਹਰ ਸ਼ੌਕ ਨੂੰ ਪੂਰਾ ਕਰਨਾ। ਸਿਰਜਣਾ। ਜੇ ਤੈਨੂੰ ਮਾਣ ਹੈ ਤੇਰੀ ਤਾਕਤ ਉੱਤੇ, ਤਾਂ ਮੈਨੂੰ ਵੀ ਹੈ ਸੰਤੁਸ਼ਟੀ ਸਿਰਜਕ ਹੋਣ ਤੇ। ਆਖਰ ਤੂੰ ਵੀ ਤਾਂ ਹੈ ਇੱਕ ਸਿਰਜਣਾ ਹੀ। ਲੋਕ ਗੀਤ ਵਰਗਾ। ਮੈਂ ਕਿਸੇ ਇੱਕ ਦਾ ਨਿੱਜੀ ਗੀਤ ਤੇ ਤੂੰ ਲੋਕ ਗੀਤ ਸਭ ਦਾ ਸਾਂਝਾ। ਵਾਹ ਸਦਕੇ ਵੇ ਮਾਂ ਦਿਆ ਸੁਰਜਣਾ।